ਸ਼ਹਿਰਟਾ ਦੇ ਵਿੱਚ ਪੁਰਾਣੀ ਰੰਜਿਸ਼ ਦੇ ਚੱਲਦੇ 6 ਹਮਲਾਵਾਰਾਂ ਵੱਲੋਂ ਇੱਕ ਨੌਜਵਾਨ ਤੇ ਤਿੱਖੇ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਨੌਜਵਾਨ ਸਤਨਾਮ ਸਿੰਘ ਨੂੰ ਤੁਰੰਤ ਇਲਾਜ ਦੇ ਲਈ ਗੁਮਾਨ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਉਸਦੀ ਹਾਲਤ ਨਾ ਚੰਗੀ ਚੱਲ ਰਹੀ ਹੈ ਮੇਰਾ ਨਾਮ ਸਤਨਾਮ ਸਿੰਘ ਆ ਤੇ ਮੈਂ ਇੰਡੀਆ ਗੇਟ ਬਾਈਪਾਸ ਸ਼ਹਿਰਟੇ ਦਾ ਸਾਡੀ ਨਾ ਪੁਰਾਣੀ ਪਰ 아니 ਰੰਜੇ ਸੀ ਕੋਈ ਉਦੋਂ ਨਿਬੜ ਗਿਆ ਸੀ ਤੇ ਉਸ ਦਿਨ ਸਾਡੇ ਲਾਗੇ ਗਵਾਂਢ ਚ ਝਗੜਾ ਹੋਇਆ ਹੀ ਲਾਗੇ ਕਿਸੇ ਦਾ ਤੇ ਮੈਂ ਬਾਹਰ ਕੁੱਤਾ ਘਮਾਉਣ ਡਿਆ ਸੀ ਤੇ ਬਾਅਦ ਵਿੱਚ ਮੈਂ ਵੀ ਉਦੋਂ ਨੂੰ ਭੱਜ ਆ ਗਿਆ ਇੰਨਾ ਜਿਨ ਉਹ ਉਹਨਾਂ ਦਾ ਵੱਖਰਾ ਕੋਈ ਝਗੜਾ ਹੋਣ ਡਿਆ ਹੀ ਤੇ ਉਹ ਉੱਥੇ ਲੜ ਕੇ ਉਹ ਚੌਂਕੀ ਚਲੇ ਗਏ ਮੇਰੇ ਗਵਾਂਢ ਜੀ ਤੇ ਮੈਂ ਵੀ ਉਹਨਾਂ ਨਾਲ ਚੌਂਕੀ ਚਲੇ ਗਿਆ ਇਹ ਕਿਤੇ ਮੁੰਡੇ ਉੱਥੇ ਖਲੋਤੇ ਸੀ ਇਹਨਾਂ ਨਾ ਪੁਰਾਣੇ ਰੰਜੇ ਸੀ ਇਹਨਾਂ ਉਸ ਦਿਨ ਵੇਖਿਆ ਵੀ ਇਹ ਇਕੱਲਾ ਆ ਤੇ ਇਹ ਚਾਰ ਪੰਜ ਜਣੇ ਤੇਜ ਧਰ ਹਥਿਆਰ ਲੈ ਕੇ ਤੇ ਮੇਰੇ ਤੇ ਵਾਰ ਕਰਦਾ ਨਾ ਇਹ ਆਪਣਾ ਨਰੈਣਗੜ੍ਹ ਦੇ ਆ ਇੱਕ ਮੈਡੀਕਲ ਸਟੋਰ ਆ ਉਹਦਾ ਉਹਦਾ ਨਾਮ ਟਿੰਪਲ ਇੱਕ ਸਕੱਤਰ ਸਿੰਘ ਆ ਇੱਕ ਮੁੰਡਾ ਟੈਕਸੀ ਚਲਾਉਂਦਾ ਦਾ ਨਾਮ ਮਨਜੀਤ ਸਿੰਘ ਆ ਇੱਕ ਮੁੰਡਾ ਹੈਗਾ ਜਸਵੀਰ ਸਿੰਘ ਜਸ ਇਹ ਉਹ ਨਰੈਣਗੜ੍ਹ ਦੇ ਰਹਿਣ ਵਾਲੇ ਤੁਹਾਡੇ ਕੋਲ ਕੀ ਚੀਜ਼ ਦੀ ਦਵਾਈ ਚਾਹੀਦੀ ਆ ਮੈਂ ਮੇਰੇ ਸਿਰ ਚ ਉਹਨਾਂ ਦਾਤਰ ਮਾਰੇ ਇੱਕ ਜਾਨ ਨੇ ਜਿਹੜਾ ਇੱਕ ਡਿੰਪਲ ਨੇ ਤੇ ਨਾਲ ਉਹਦੇ ਸਕੱਤਰ ਸਿੰਘ ਹੀ ਨਾਲ ਮਨਜੀਤ ਮੁੰਡਾ ਹੀ ਇੱਕ ਜਾ ਸੀ ਇਹਨਾਂ ਕੋ ਤਿੰਨਾਂ ਕੋ ਦੋਹਾਂ ਕੋ ਦਾਤਰੀ ਦੋਹਾਂ ਕੋ ਬੇਸਬਾਲ ਹੀ ਹਾਂਜੀ ਜਾਨ ਕਿੱਥੇ ਬਚਾਈ ਆਪਣੀ ਜਾਨ ਉਹ ਤੋਂਨੇ ਜਿਹਨੂੰ ਮੇਰੇ ਲਾਗੇ ਗਵਾਂਢ ਚ ਲੋਕ ਇਕੱਠੇ ਹੋ ਗਏ ਉਹਨਾਂ ਉਹਨਾਂ ਮੈਨੂੰ ਜਦੋਂ ਜਿੰਨੂੰ ਉਹ ਇਕੱਠੇ ਨਾਲੇ ਇੱਕ ਐਸਐਚਓ ਸਾਹਿਬ ਆ ਗਏ ਮੌਕੇ ਤੇ ਸ਼ਾੜਾ ਥਾਣੇ ਵਾਲੇ ਉਹਨਾਂ ਨੂੰ ਵੇਖ ਕੇ ਉਹ ਭੱਜੇ ਉਹਨਾਂ ਜਦੋਂ ਹੂਟਰ ਮਾਰਿਆ ਗੱਡੀ ਦਾ ਉਹਨਾਂ ਮੇਰੀ ਜਾਨ ਬਚਾਈ ਫਿਰ ਭੱਜ ਗਏ ਦਵਾ ਦੋਵੇ ਸੀਸੀਟੀਵੀ ਆਈ ਗਈ ਸੀਸੀਟੀਵੀ ਹਾਂਜੀ ਹੈਗੀ ਆ ਸੀਸੀਟੀਵੀ ਇੱਕ ਲਾਗੇ ਬਿੱਟੂ ਸ਼ੀਟ ਸ਼ਾਪ ਉਹਨਾਂ ਦੇ ਕੈਮਰਾ ਚ ਹੈਗੀ ਆ ਇੱਕ ਪਰੇ ਸ਼ਾਹ ਇਲੈਕਟ੍ਰੋਨਿਕ ਆ ਉਹਨਾਂ ਦੇ ਜਾਈ ਆ ਉਹਨਾਂ ਜੁਨਾ ਵੇਖ ਇੱਕ ਜੇ ਕਢਾਉਣੀ ਆਪਣਾ ਜਿਹੜੀ ਬਿੱਟੂ ਮੇਰੇ ਲਾ ਕੇ ਬਿੱਟੂ ਸਵੀਟ 샵 ਆ ਉਹ ਜੇਰੇ ਇਲਾਜ ਆ ਕਿਤੇ ਉਹਨਾਂ ਦਾ ਪ੍ਰਾਈਵੇਟ ਹੁੰਦਾ ਪਿਆ ਉਹਦੇ ਕਰਕੇ ਉਹ ਕਢਾਈ ਨਹੀਂ ਗਈ ਤੇ ਇੱਕ ਸ਼ਾਹ ਉਹਨਾਂ ਲਾਗੇ ਸ਼ਾਹ ਇਲੈਕਟ੍ਰੋਨਿਕ ਉਹਨਾਂ ਚ ਕਢਾਈ ਆ ਉਹਨਾਂ ਚ ਸਾਫ਼-ਸਾਫ਼ ਦਿਖਦਾ ਪਿਆ ਇਹਨਾਂ ਦੇ ਹੱਥ ਚ ਗੰਟਾ ਦਾਤਰ ਤੇ بیسਬਾਲ ਹੀ ਮੈਂ ਮੰਗ ਕਰਦਾ ਮੈਂ ਮੰਗ ਕਰਦਾ ਵੀ ਇਹਨਾਂ ਤੇ ਕੜੀ ਤੋਂ ਕੜੀ ਸਜ਼ਾ ਇਹਨਾਂ ਨੂੰ ਹੋਵੇ ਸਰ ਕੀ ਇਹ ਹੀ ਮੰਗਵਾ ਜਿਹੜਾ ਸਤਰਾਪ ਚ ਜੜਾ ਉਹ ਝਗੜਾ ਹੋਇਆ ਕਰੀਬ ਤਿੰਨ ਦਿਨ ਹੋ ਗਏ ਆ ਬਾਈਪਾਸ ਝਗੜਾ ਆਵਾ ਪਹਿਲਾਂ ਕੁ ਮਾੜੀ ਮਾੜੀ ਲੜਾਈ ਗਾਇਆ ਮੈਂ ਘਰ ਜਾ ਕੇ ਮੈਂ ਆਪ ਜਾ ਕੇ ਆਇਆ ਘਰ ਉਹਦੇ ਤੇ ਉਹ ਹਸਪੀਟਲ ਸੀ ਉਹ ਹਸਪੀਟਲ ਲੈ ਲਏ ਉਹ ਦਿਨ ਅਨਫਿਟ ਸੀ ਜੇ ਦਿਨ ਉਹ ਫਿਟ ਹੁੰਦਾ ਉਹਦੀ ਐਮਐਲਆਰ ਜਾਂਦੀ ਹੈ ਜਾਂ ਉਹਦਾ ਸਟੇਟਮੈਂਟ ਲੈ ਕੇ ਜੋਬਾਂ ਦੀ ਕਾਰਵਾਈ ਕਰ ਦਾਂਗੇ ਕੋਈ ਪ੍ਰੋਬਲਮ ਨਹੀਂ ਕੀ ਦੱਸਿਆ ਕੀ ਝੜਦਾ ਕਾਰਨ ਟੈਕਸੀ ਟੱਕ ਸਿੱਧਾ ਗਏ ਝਗੜਾ ਠੀਕ ਹੈ ਟੈਕਸੀ ਟੱਕ ਸਿੱਧਾ ਤੇ ਵੇਖ ਲੈਨੇ ਆ ਜਿੱਦਾਂ ਦੀ ਜੋ ਜੋ ਤੱਤ ਸਾਹਮਣੇ ਆਣੇ ਉਹਦਾ ਦੀ ਕਾਰਵਾਈ ਹੋ ਜੂਗੀ ਸਿਸ਼ਟੀ ਵੀ ਸਾਹਮਣੇ ਆਇਆ ਨਹੀਂ ਹੈ ਸਿਸ਼ਟੀ ਵੀ ਫੜੇ ਕੋਈ ਨਹੀਂ ਸਾਹਮਣੇ ਆਈ ਕਰੀ ਨਾ ਬੜਾ ਝਗੜਾ ਆਇਆ ਜੀ ਉਹ ਪਾਰ ਦੇ ਵੱਲ ਕੀ ਬਾਦੀ ਗੱਲ ਕੀਤੀ ਉਹ ਜੋ ਸਟੇਟਮੈਂਟ ਹੋ ਗਈ ਉਸਨੂੰ ਵੇਖ ਲਾਂਗੇ ਜੋ ਜੋ ਐਮਐਲਏ ਦੀ ਰਿਪੋਰਟ ਹੋ ਗਈ ਮੈਂ ਕਰਦਾਂਗੇ ਜੋ ਕਾਰਵਾਈ ਬੰਦੀ ਹੋਊਗੀ